ਥੋੜ੍ਹਾ ਜਿਹੀ ਉੱਚੀ ਆਵਾਜ਼ ਕਰੋ, ਜਿਹੜੇ ਪਹਿਲਾਂ ਪਾਰਟੀ ਨਾਲ ਤੇ ਤੁਹਾਡੇ ਮੁਹੱਬਤ ਨਾਲ ਗੱਦਾਰੀ ਕਰ ਗਏ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਤਾਂ ਹਿੱਲਣ ਥੋੜ੍ਹੇ ਜਿਹੇ, ਉਹਨਾਂ ਨੂੰ ਪਤਾ ਤਾਂ ਲੱਗੇ ਵੀ ਗਲਤੀ ਕਰ ਬੈਠੇ ਵੱਡੀ, ਅਸੀਂ ਲੋਕਾਂ ਦਾ ਪਿਆਰ ਝੁਠਲਾ ਬੈਠੇ, ਚੁਣੇ ਹੋਏ ਸੀ, ਜ਼ਿੰਦਗੀ 'ਚ ਦੁਬਾਰੇ ਹੁਣ ਉਸ ਬਿਲਡਿੰਗ 'ਚ ਨਹੀਂ ਜਾਂਦੇ। ਮੈਂ ਸ਼ਰਤ ਲਾ ਕੇ ਕਹਿਣਾ, ਮੇਰੇ ਆ ਲਾਈਟ ਮੱਥੇ ਲੱਗਦੀ ਹੈ, ਮੇਰੇ ਬੱਤੀ ਦੰਦ ਨੇ। ਐਦਾਂ ਨਹੀਂ ਧੋਖਾ ਕਰੀਦਾ ਹੁੰਦਾ। ਸੰਗਠਨ ਵੱਡਾ ਹੁੰਦਾ, ਵਿਅਕਤੀ ਵੱਡਾ ਨਹੀਂ ਹੁੰਦਾ। ਸਾਰੇ ਇਕੱਠੇ ਮਿਲ ਕੇ ਸਾਡਾ ਤਾਂ ਪਰਿਵਾਰ ਹੈ। ਕਿਸੇ ਕਿਸੇ ਇੱਕ ਬੰਦੇ ਨੇ ਵੀ ਵਿਰੋਧ ਨਹੀਂ ਕੀਤਾ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹੀ ਉੱਚੀ ਆਵਾਜ਼ ਕਰੋ, ਜਿਹੜੇ ਪਹਿਲਾਂ ਪਾਰਟੀ ਨਾਲ ਤੇ ਤੁਹਾਡੇ ਮੁਹੱਬਤ ਨਾਲ ਗੱਦਾਰੀ ਕਰ ਗਏ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਤਾਂ ਹਿੱਲਣ ਥੋੜ੍ਹੇ ਜਿਹੇ ਵੀ ਆਹ ਕੀ ਹੋਈ ਜਾਂਦਾ ਹੈ, ਉਹਨਾਂ ਨੂੰ ਪਤਾ ਤਾਂ ਲੱਗੇ ਵੀ ਗਲਤੀ ਕਰ ਬੈਠੇ ਵੱਡੀ, ਅਸੀਂ ਲੋਕਾਂ ਦਾ ਪਿਆਰ ਝੁਠਲਾ ਬੈਠੇ, ਚੁਣੇ ਹੋਏ ਸੀ, ਜ਼ਿੰਦਗੀ 'ਚ ਦੁਬਾਰੇ ਹੁਣ ਉਸ ਬਿਲਡਿੰਗ 'ਚ ਨਹੀਂ ਜਾਂਦੇ। ਮੈਂ ਸ਼ਰਤ ਲਾ ਕੇ ਕਹਿਣਾ, ਮੇਰੇ ਆ ਲਾਈਟ ਮੱਥੇ ਲੱਗਦੀ ਹੈ, ਮੇਰੇ ਬੱਤੀ ਦੰਦ ਨੇ। ਐਦਾਂ ਨਹੀਂ ਧੋਖਾ ਕਰੀਦਾ ਹੁੰਦਾ। ਸੰਗਠਨ ਵੱਡਾ ਹੁੰਦਾ, ਵਿਅਕਤੀ ਵੱਡਾ ਨਹੀਂ ਹੁੰਦਾ। ਸਾਰੇ ਇਕੱਠੇ ਮਿਲ ਕੇ ਸਾਡਾ ਤਾਂ ਪਰਿਵਾਰ ਹੈ। ਕਿਸੇ ਕਿਸੇ ਇੱਕ ਬੰਦੇ ਨੇ ਵੀ ਵਿਰੋਧ ਨਹੀਂ ਕੀਤਾ। ਟੀਨੂ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦੇ ਯਾਰ ਤੁਹਾਡੀ ਪਾਰਟੀ ਦਾ ਡਿਸਪਲਿਨ ਮੰਨ ਗਏ ਵੀ ਮੇਰੇ ਨਾਲ ਤਾਂ ਉਦੋਂ ਚੱਲ ਪਏ ਜਿੱਦੇ ਮੇਰੀ ਟਿਕਟ ਅਨਾਉਂਸ ਕਰਤੀ, ਇੱਕ ਬੰਦੇ ਨੇ ਵਿਰੋਧ ਨਹੀਂ ਕੀਤਾ। ਮੈਂ ਕਿਹਾ ਜੀ ਅਸੀਂ ਤਾਂ ਇੱਕ ਪਰਿਵਾਰ ਆ, ਸਾਡੇ ਤਾਂ ਪਰਿਵਾਰ ਵਾਲੇ ਸੰਬੰਧ ਨੇ ਮੇਰੇ ਆਪਣੇ ਵਰਕਰਾਂ ਨਾਲ, ਵਲੰਟੀਅਰਾਂ ਨਾਲ, ਅਸੀਂ ਤਾਂ ਫੈਮਿਲੀ ਆ। ਹਾਂ, ਸੋ ਇਸ ਕਰਕੇ ਨਾਰਾ ਇੰਨੀ ਜ਼ੋਰ ਦੀ ਲੱਗੇ ਕਿ ਉਹਨਾਂ ਘਰਾਂ ਤੱਕ ਆਵਾਜ਼ ਪਹੁੰਚੇ।